ਜਿੱਥੇ ਕਿ ਚੋਰਾਂ ਨੇ ਜਿਹੜਾ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ, ਪਰ ਇਸ ਦੇ ਵਿੱਚ ਹੀ ਲਸਾੜਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਲਦੇ ਹਾਂ ਇਹ ਕੁਆੜ ਦੀ ਦੁਕਾਨ ਜਿਹੜੀ ਕਿ ਅੱਪਰੇ ਵਿਖੇ ਸਥਿਤ ਹੈ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਲਦੇ ਹਾਂ ਕਿ ਕਿੰਨਾ ਸਮਾਨ ਜਿਹੜਾ ਇੱਥੇ ਇਕੱਠਾ ਕੀਤਾ ਗਿਆ। ਸਾਰਾ ਇਹ ਸਮਾਨ ਜਿਹੜਾ ਇੱਥੇ ਇਕੱਠਾ ਕੀਤਾ ਗਿਆ, ਇਹਦੇ ਵਿੱਚੋਂ ਜ਼ਿਆਦਾਤਰ ਸਮਾਨ ਜਿਹੜਾ ਉਹ ਚੋਰੀ ਦਾ ਪਾਇਆ ਗਿਆ ਔਰ ਇਹਦੇ ਵਿੱਚੋਂ ਬਰਾਮਦਗੀ ਕੀਤੀ ਗਈ। ਇਹ ਦੁਕਾਨ ਤੁਹਾਨੂੰ ਦਿਖਾ ਦਈਏ, ਨਾਲ ਇੱਥੇ ਜਿਹੜੇ ਮੋਟਰਸਾਈਕਲ ਜਿਹੜੇ ਖੜੇ ਨੇ, ਜਿਹੜੇ ਕਿ ਪਿੰਡਾਂ ਦੇ ਵਿੱਚੋਂ ਸਮਾਨ ਲੈ ਕੇ ਆਉਂਦੇ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾ ਦਈਏ। ਸਾਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਇਹ ਸਾਰਾ ਜਿਹੜਾ ਸਮਾਨ ਜਿਹੜਾ ਭਰਿਆ ਗਿਆ ਆ ਔਰ ਇਸ ਦੁਕਾਨ ਦੇ ਵਿੱਚ ਜਿਹੜਾ ਜ਼ਿਆਦਾਤਰ ਮਾਲ ਜਿਹੜਾ ਉਹ ਚੋਰੀ ਦਾ ਮਾਲ ਜਿਹੜਾ ਇੱਥੋਂ ਨਿਕਲਿਆ ਤੇ ਇੱਥੋਂ ਦੇ ਜਿਹੜੇ ਓਨਰ ਸੀ, ਜਿਹੜੇ ਕੁਆੜੀਏ ਸੀ, ਜਿਹੜੇ ਕਿ ਇੱਥੋਂ ਦੇ ਨਹੀਂ ਪ੍ਰਵਾਸੀ ਸੀ, ਜਿਹੜੇ ਪ੍ਰਵਾਸੀ। Punjabi Station ਨਾਲ ਜੁੜੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਲਸਾੜਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਲੋਕਾਂ ਦੀ ਨੀਂਦ ਹਰਾਮ ਕਰਨ ਵਾਲੇ ਇੱਕ ਚੋਰ ਨੂੰ ਕਾਬੂ ਕੀਤਾ ਗਿਆ, ਜਿਹੜਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਚੋਰੀਆਂ ਕਰਦਾ ਸੀ ਅਤੇ ਬਹੁਤ ਸਾਰਾ ਸਮਾਨ ਜਿਹੜਾ ਉਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਇੱਕ ਵਾਰੀ ਤੁਹਾਨੂੰ ਇਸ ਕੁਆੜ ਦੀ ਦੁਕਾਨ ਦੀ ਤਸਵੀਰ ਦਿਖਾ ਦਿੰਦੇ ਹਾਂ। ਇਹ ਕੁਆੜ ਦੀ ਦੁਕਾਨ ਅੱਪਰਾ ਵਿਖੇ ਸਥਿਤ ਆ ਤੇ ਜਿੱਥੇ ਕਿ ਜ਼ਿਆਦਾਤਰ ਸਮਾਨ ਜਿਹੜਾ ਉਹ ਚੋਰੀ ਦਾ ਸਮਾਨ ਜਿਹੜਾ ਲਿਆ ਜਾਂਦਾ ਸੀ। ਇਹ ਜਿਹੜਾ ਕੁਆੜ ਦਾ ਕੰਮ ਕਰਨ ਵਾਲਾ ਵਿਅਕਤੀ ਸੀ ਜਿਹੜਾ ਇਹ ਸਾਰਾ ਸਮਾਨ ਜਿਹੜਾ ਚੋਰੀ ਦਾ ਇਹ ਲੈ ਕੇ ਆਉਂਦਾ ਸੀ ਅਤੇ ਚੋਰੀ ਦੇ ਜਿਹੜੇ ਵੀ ਲੋਕ ਚੋਰੀ ਕਰਦੇ ਸੀ ਉਹਨਾਂ ਨਾਲ ਟਾਈ ਅਪ ਕੀਤਾ ਹੋਇਆ ਸੀ ਤੇ ਚੋਰ ਸਿੱਧਾ ਹੀ ਆਣ ਕੇ ਬੇਝਿਜਕ ਹੋ ਕੇ ਜਿਹੜੇ ਉਹ ਅੱਪਰੇ ਆ ਜਾਂਦੇ ਸੀ ਤੇ ਅੱਪਰੇ ਆ ਕੇ ਜਿਹੜਾ ਸਮਾਨ ਵੇਚਿਆ ਜਾਂਦਾ ਸੀ। ਇਕੱਲੇ ਇਕੱਲੇ ਸਮਾਨ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਕੁਝ ਤਸਵੀਰਾਂ ਨੇ, ਜਿਹੜੇ ਗੇਟ ਪਏ ਨੇ, ਗਰਿੱਲਾਂ ਪਈਆਂ ਨੇ, ਇਹ ਕੋਈ ਮੁੱਲ ਖਰੀਦੇ ਹੋਏ ਗੇਟ ਗਰਿੱਲਾਂ ਨਹੀਂ। ਇਹਦੇ ਵਿੱਚ ਜ਼ਿਆਦਾਤਰ ਸਮਾਨ ਜਿਹੜਾ ਉਹ ਚੋਰੀ ਦਾ ਜਿਹੜਾ ਪਾਇਆ ਗਿਆ ਔਰ ਤੁਹਾਨੂੰ ਜਿੰਦੇ ਲੱਗੇ ਵੀ ਅਸੀਂ ਦਿਖਾ ਦਿੰਦੇ ਹਾਂ ਕਿ ਕੁਝ ਜਿਹੜੀ ਰਿਕਵਰੀ ਜਿਹੜੀ ਆ ਉਹ ਕੀਤੀ ਗਈ ਆ ਤੇ ਨਾਲ ਦੀ ਨਾਲ ਕੋਠੇ ਤੇ ਵੀ ਤੁਹਾਨੂੰ ਸਮਾਨ ਦਿਖਾਈ ਦਿੰਦਾ ਹੋਣਾ ਕਿ ਕੋਠੇ ਤੇ ਵੀ ਜਿਹੜਾ ਉਹ ਕਿਸ ਤਰ੍ਹਾਂ ਜਿਹੜਾ ਸਮਾਨ ਆ ਜਿਹੜਾ। ਤੇ ਕੁਆੜ ਦਾ ਕੰਮ ਕਰਨ ਵਾਲੇ ਇਸ ਵਿਅਕਤੀ ਦੇ ਵਿੱਚ ਇੰਨੀ ਕੁ ਚਲਾਕੀ ਸੀ ਕਿ ਜਦੋਂ ਚੋਰ ਸਮਾਨ ਲੈ ਕੇ ਆਉਂਦਾ ਸੀ, ਇੱਕ ਮਿੰਟ ਦੇ ਵਿੱਚ ਵਿੱਚ ਉਹ ਸਮਾਨ ਨੂੰ ਕੱਟ ਦਿੱਤਾ ਜਾਂਦਾ ਸੀ, ਉਹਦੀ ਭੰਨ ਤੋੜ ਕਰ ਦਿੱਤੀ ਜਾਂਦੀ ਸੀ ਅਤੇ ਉਹ ਭੰਨ ਤੋੜ ਕਰਕੇ ਸਮਾਨ ਜਿਹੜਾ ਇਸ ਤਰ੍ਹਾਂ ਜਿਹੜਾ ਬੋਰਿਆਂ ਦੇ ਵਿੱਚ ਬੰਦ ਕਰ ਲਿਆ ਜਾਂਦਾ ਸੀ, ਜਿਹੜੇ ਕਿ ਪੁਲਿਸ ਨੇ ਜਿਹੜੇ ਉਹ ਆਪਣੇ ਕੋਲ ਰੱਖ ਲਏ। ਇੱਕ ਵਾਰੀ ਤੁਹਾਨੂੰ ਪੇਟੀਆਂ ਵੀ ਦਿਖਾ ਦਈਏ ਔਰ ਇਹ ਵੀ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਸਮਾਨ ਜਿਹੜਾ ਲੋਕਾਂ ਦਾ ਕੀਮਤੀ ਸਮਾਨ ਜਿਹੜਾ ਉਹ ਖੁਰਦ ਬੁਰਦ ਕੀਤਾ ਜਾਂਦਾ ਸੀ। ਇਹ ਤਸਵੀਰਾਂ ਨੇ, ਅੱਪਰੇ ਦੀਆਂ ਤਸਵੀਰਾਂ ਨੇ, ਇਹ ਅੱਪਰੇ ਉਸ ਕੁਆੜ ਦੀ ਦੁਕਾਨ ਦੀਆਂ ਤਸਵੀਰਾਂ ਨੇ, ਜਿਹਨੇ ਕਿ ਲੋਕਾਂ ਨੂੰ ਜਿਹੜਾ ਉਹ ਲੋਕਾਂ ਦੀ ਨੀਂਦ ਹਰਾਮ ਕਰਕੇ ਰੱਖੀ ਸੀ। ਉਹ ਕੁਆੜੀਆ ਸੀ ਜਿਹਨੇ ਚੋਰਾਂ ਦੇ ਨਾਲ ਰਲ ਕੇ ਜਿਹੜਾ ਉਹ ਸਮਾਨ ਲੈਣ ਦਾ ਕਾਰੋਬਾਰ ਸ਼ੁਰੂ ਕੀਤਾ ਅਤੇ ਇਸ ਧੰਦੇ ਦੇ ਵਿੱਚੋਂ ਲੱਖਾਂ ਰੁਪਏ ਜਿਹੜੇ ਬਣਾਏ। ਪਰ ਅੱਜ ਲਸਾੜਾ ਪੁਲਿਸ ਵੱਲੋਂ ਉਹ 'ਤੇ ਜਿਹੜੀ ਉਹ ਕਾਰਵਾਈ ਕੀਤੀ ਗਈ ਤੇ ਉਸ 'ਤੇ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਕਾਰਵਾਈ ਕਰਨ ਦੇ ਨਾਲ ਹੋਰ ਵੀ ਜਿਹੜੇ ਲੋਕ ਜਿਹੜੇ ਆ ਉਹ ਸੁਚੇਤ ਹੋਣਗੇ ਅਤੇ ਲੋਕ ਜਿਹੜੇ ਆਰਾਮ ਦੀ ਨੀਂਦ ਜਿਹੜੇ ਉਹ ਸੌਂ ਸਕਦੇ ਹਨ। ਉਹ ਉਹਨਾਂ ਨੂੰ ਜਿਹੜੀ ਆ ਉਹ ਪੁਲਿਸ ਜਿਹੜੀ ਆ ਉਹ ਨਾਲ ਲੈ ਗਈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹ ਵੀ ਪਤਾ ਲੱਗਾ ਕਿ ਵੱਡੀ ਰਿਕਵਰੀ ਹੋਣ ਦੀ ਆਸ ਹੈ। ਜਿਹੜੀਆਂ ਪਿੰਡਾਂ ਦੇ ਵਿੱਚੋਂ ਟੂਟੀਆਂ ਨਿਕਲੀਆਂ, ਜਿਹੜੇ ਪਿੰਡਾਂ ਦੇ ਵਿੱਚੋਂ ਟੂਟੀਆਂ ਚੱਕ ਹੋਈਆਂ, ਜਿਹੜੇ ਪਿੰਡਾਂ ਦੇ ਵਿੱਚੋਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਜਿੰਦੇ ਟੁੱਟੇ, ਜਿਹੜੇ ਲੋਕਾਂ ਦੀਆਂ ਪੇਟੀਆਂ ਜਿਹੜੀਆਂ ਫਰੋਲੀਆਂ ਗਈਆਂ, ਉਹ ਸਾਰਾ ਜਿਹੜਾ ਖੁਲਾਸਾ ਜਿਹੜਾ ਆ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਹੋ ਸਕਦਾ ਇਹ ਤੁਹਾਨੂੰ ਦਿਖਾਲਦੇ ਆ ਕਿ ਕਿਸ ਤਰ੍ਹਾਂ ਇਹ ਸਮਾਨ ਜਿਹੜਾ ਆਉਂਦਾ ਹੀ ਸਮਾਨ ਜਿਹੜਾ ਇਹ ਕੁਆੜੀਏ ਵੱਲੋਂ ਜਿਹੜਾ ਆਉਂਦਾ ਹੀ ਸਮਾਨ ਜਿਹੜਾ ਕੱਟ ਦਿੱਤਾ ਜਾਂਦਾ ਸੀ ਅਤੇ ਕੱਟ ਕੇ ਜਿਹੜਾ ਇਹਦਾ ਕੁਆੜ ਬਣਾ ਲਿਆ ਜਾਂਦਾ ਸੀ। ਇੱਕ ਵਾਰੀ ਤੁਹਾਨੂੰ ਇਸ ਦੁਕਾਨ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਹਨੂੰ ਕਿ ਪੁਲਿਸ ਜਿਹੜੀ ਆ ਹੁਣੇ ਜਿਹੜੀ ਨਾਲ ਲੈ ਕੇ ਗਈ। ਅਸੀਂ ਇਸ ਸੰਬੰਧ ਦੇ ਵਿੱਚ ਗੱਲਬਾਤ ਵੀ ਕੀਤੀ, ਇਸ ਸੰਬੰਧ ਦੇ ਵਿੱਚ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ, ਇਸ ਸੰਬੰਧ ਵਿੱਚ ਅਸੀਂ ਕੁਆੜ ਦਾ ਜੋ ਕੰਮ ਕਰਦਾ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਨਾਲ ਦੀ ਨਾਲ ਜਿਹੜਾ ਚੋਰ ਪੁਲਿਸ ਵੱਲੋਂ ਜਿਹੜਾ ਫੜਿਆ ਗਿਆ ਸੀ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਇੱਕ ਵਾਰੀ ਦੇਖੋ ਤਾਂ ਸਹੀ ਕਿ ਕਿੰਨਾ ਸਮਾਨ ਜਿਹੜਾ ਜ਼ਿਆਦਾਤਰ ਸਮਾਨ ਜਿਹੜਾ ਇਸ ਦੁਕਾਨ ਦੇ ਵਿੱਚ ਜਿਹੜਾ ਉਹ ਚੋਰੀ ਦਾ ਸਮਾਨ ਪਾਇਆ ਗਿਆ, ਜਿਸ ਦੇ ਸੰਬੰਧ ਵਿੱਚ ਲਸਾੜਾ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜੀ ਅੱਗੇ ਜਿਹੜੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਆਉਣ ਦੇ ਆਸ ਹੈ, ਕਿਉਂਕਿ ਕੁਆੜ ਦੀ ਦੁਕਾਨ ਤੇ ਇੰਨਾ ਸਮਾਨ ਦਾ ਮਿਲਣਾ ਜਿਹੜਾ ਕਿ ਇੱਕ ਵੱਡੇ ਜਿਹੜੇ ਸਵਾਲ ਪੈਦਾ ਕਰਦਾ ਤੇ ਇਹ ਵੀ ਸਵਾਲ ਪੈਦਾ ਕਰਦਾ ਕਿ ਇਸ ਗੱਲ ਦੀ ਅੱਪਰਾ ਪੁਲਿਸ ਨੂੰ ਕਿਉਂ ਨਹੀਂ ਭਿਣਕ ਲੱਗੀ, ਬਾਹਰਲੀ ਪੁਲਿਸ ਨੇ ਹੀ ਕਿਉਂ ਆਣ ਕੇ ਜਿਹੜੀ ਇਹ ਕਾਰਵਾਈ ਕੀਤੀ, ਕਿ ਅੱਪਰਾ ਪੁਲਿਸ ਅਣਜਾਣ ਸੀ ਜਾਂ ਅੱਪਰਾ ਪੁਲਿਸ ਨੂੰ ਇਹਦੇ ਬਾਰੇ ਪਤਾ ਨਹੀਂ ਸੀ? ਇਹ ਜਿਹੜੀ ਸਾਰੇ ਸਵਾਲ ਜਿਹੜੇ ਆ ਉਹ ਬੁਝਾਰਤ ਬਣੇ ਹੋਏ। ਸਰ, ਕੀ ਮਾਮਲਾ ਜਿਹੜਾ ਅੱਜ ਆਪਾਂ ਅੱਪਰੇ ਆਏ?
ਇਹ ਪਿੰਡ ਲਸਾੜੇ ਦੇ ਵਿੱਚੋਂ ਪਿਛਲੇ ਦਿਨਾਂ ਤੋਂ ਨਾ ਕਾਫੀ ਟੂਟੀਆਂ, ਮੋਟਰਾਂ, ਸਬਮਰਸੀਬਲ ਮੋਟਰਾਂ, ਮੋਨੋ ਮੋਟਰਾਂ ਇੱਦਾਂ ਕੋਈ ਚੋਰੀ ਹੋਣ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ। ਉਹਦੇ ਸੰਬੰਧ ਵਿੱਚ ਅਸੀਂ ਬੰਦੇ ਜਿਹੜੇ ਉਹ ਰਾਊਂਡ ਅਪ ਕੀਤੇ ਸੀਗੇ। ਉਹਨਾਂ ਤੋਂ ਸਾਨੂੰ ਜਿਹੜਾ ਇਹ ਪਤਾ ਲੱਗਾ ਕਿ ਉਹਨਾਂ ਨੇ ਜਿਹੜੀਆਂ ਮੋਟਰਾਂ, ਟੂਟੀਆਂ ਵਗੈਰਾ ਇੱਥੇ ਵੇਚੀਆਂ ਸੀ। ਉਹਦੇ ਸੰਬੰਧ 'ਚ ਆਏ ਸੀ ਅਸੀਂ, ਉਹ ਅਸੀਂ ਚੈਕਿੰਗ ਕਰ ਰਹੇ ਹਾਂ।
ਇਹ ਸਰ ਅੱਪਰੇ ਆਏ ਸੀ?
ਹਾਂ, ਆਪਣੇ।
ਤੇ ਸਰ ਇਹਨਾਂ ਤੇ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਦਰਜ ਹੈ।
ਸਮਾਨ ਬਰਾਮਦ ਹੋਇਆ ਸਰ?
ਹਾਂ, ਅਜੇ ਚੈਕਿੰਗ ਕਰ ਰਹੇ ਹਾਂ ਜੀ, ਅਜੇ ਆਏ ਹਾਂ, ਚੈਕਿੰਗ ਕਰ ਰਹੇ ਹਾਂ।
ਇਹਨਾਂ ਨੂੰ ਸਰ ਫਿਰ ਜਿਹੜੇ ਇੱਥੇ ਦੇ ਕੁਆੜੀਏ ਜਿਹੜੇ ਉਹਨਾਂ ਨੂੰ ਤੁਸੀਂ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ, ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ।
Okay, thank you.